ਜਿਹੜੇ ਬੰਦੇ ਨੂੰ ਨੋਬਲ ਪ੍ਰਾਈਜ਼ ਮਿਲਿਆ ਉਹ ਕਿੱਡਾ ਮਹਾਨ ਹੋਊਗਾ, ਕਿੱਡੇ ਮਹਾਨ ਕੰਮ ਹੋਣਗੇ, ਤੇ ਉਹ ਬੰਦਾ ਕਿੱਡਾ ਮਹਾਨ ਹੋਊਗਾ ਜਿਹਨੂੰ ਗੁਰੂ ਮੰਨਦੇ, ਜਿਹਦੇ ਫੈਨ ਹੈਗੇ ਆ, ਉਹ ਤਾਂ ਫਿਰ ਨੋਬਲ ਪ੍ਰਾਈਜ਼ ਵਾਲੇ ਤੋਂ ਵੀ ਵੱਡਾ ਹੋ ਸਕਦਾ ਵੀ ਭਾਈ ਉਹਨੂੰ ਗੁਰੂ ਮੰਨਦੇ ਆ, ਉਹ ਉਹ ਉਹਨੂੰ ਉਹਨੂੰ ਮੰਨਦੇ ਆ ਵੀ ਇਹ ਬਹੁਤ ਵਧੀਆ ਕੰਮ ਕਰਦੇ ਆ। ਇਹ ਲੇਡੀ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀਗਾ ਤੇ ਇਹ ਕਹਿੰਦੀ ਟਰੰਪ ਸਾਹਿਬ ਨੂੰ ਦੇ ਦਿਓ ਜੀ, ਮੈਂ ਮੇਰੇ ਨਾਲੋਂ ਜ਼ਿਆਦਾ ਲੋੜ ਟਰੰਪ ਸਾਹਿਬ ਦੀ ਆ, ਮੈਂ ਇਹਨਾਂ ਨੂੰ ਆਦਰਸ਼ ਮੰਨਦੀ ਹੈਗੀ ਆ, ਐਡੇ ਤਕੜੇ ਕੰਮ ਕਰਤੇ ਵੈਨੇਜ਼ੁਏਲਾ ਨੇ ਇਹਨਾਂ ਇਹਨਾਂ ਨੇ। ਤੇ ਕੀ ਲੱਗਦਾ ਜੀ ਟਰੰਪ ਸਾਹਿਬ ਵਾਕਈ ਹੀ ਇਸ ਲੇਡੀ ਤੋਂ ਮਹਾਨ ਆ?
ਸੈਂਟਰਲ ਵੈਲੀ ਦੇ ਵਿੱਚ ਘਰ ਤੁਸੀਂ ਖਰੀਦਣਾ ਜਾਂ ਵੇਚਣਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਬ੍ਰੈਂਡ ਨਿਊ ਕਾਰ ਡਿਸਕਾਊਂਟਡ ਪ੍ਰਾਈਸ ਤੇ ਮੈਕਸਿਮਮ ਇਨਸੈਂਟਿਵ ਤੇ ਆਪਣੇ ਕਲਾਇੰਟ ਲਈ ਬੁੱਕ ਕਰਾਉਂਦੇ ਹਾਂ। ਫੋਰਬਸ ਗਲੋਬਲ ਪ੍ਰਾਪਰਟੀ ਦੇ ਸਾਂਝੀਦਾਰੀ ਕਰਕੇ ਅਸੀਂ ਵਰਲਡ 'ਚ ਕਿਤੇ ਵੀ ਪ੍ਰਾਪਰਟੀ ਬਾਏ ਜਾਂ ਸੈਲ ਕਰ ਸਕਦੇ। ਸਾਡੇ ਆਫਿਸ ਲਗਭਗ ਹਰੇਕ ਸ਼ਹਿਰ 'ਚ ਹੀ ਹੈਗੇ ਨੇ। ਆਪਣੇ ਭਰਾ ਸਨੀ ਘੁੰਮਣ ਨੂੰ ਕਾਲ ਕਰੋ ਦੋ ਜ਼ੀਰੋ ਨੌਂ ਚਾਰ ਅੱਠ ਛੇ ਸੱਤ ਸੱਤ ਦੋ ਸੱਤ।
ਬਰਾੜ ਸਾਹਿਬ, ਜੇ ਤੁਸੀਂ ਸਰਕਮਸਟੈਂਸਸ ਨੂੰ ਮੈਚ ਕਰੋਗੇ, ਕੰਪੇਅਰ ਕਰੋਗੇ, ਕਿਤੇ ਨਾ ਕਿਤੇ ਲੱਗੂਗਾ ਕਿ ਇਹ ਜਿਹੜੀ ਲੇਡੀ ਹੈ ਇਹ ਰੀਅਲ ਵਾਰੀਅਰ ਹੈਗੀ ਹੈ। ਜਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਰਹੀ ਹੈ, ਜਿਹੋ ਜਿਹਾ ਮਾਹੌਲ ਇਹਨੂੰ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਫੇਸ ਕਰਨਾ ਪਿਆ, ਇਹ ਵਾਕਈ ਡਿਜ਼ਰਵਿੰਗ ਕੈਂਡੀਡੇਟ ਸੀਗੀ। ਨਾਰਵੇ ਦੀ ਜਿਹੜੀ ਨੋਬਲ ਇੰਸਟੀਟਿਊਟ ਆ, ਉਹਦੇ ਵੱਲੋਂ ਬਰਾੜ ਸਾਹਿਬ ਪੂਰੀ ਜਸਟੀਫਿਕੇਸ਼ਨ ਕੀਤੀ ਗਈ ਹੈ ਨੋਬਲ ਪੀਸ ਪ੍ਰਾਈਜ਼ ਦੇ ਨਾਲ। ਨੋਬਲ ਪੀਸ ਪ੍ਰਾਈਜ਼ ਜਿਹੜਾ ਬਰਾੜ ਸਾਹਿਬ ਉਹ ਲੰਮੀ ਚੌੜੀ ਮਿਹਨਤ ਤੋਂ ਬਾਅਦ ਇਸ ਲੇਡੀ ਨੂੰ ਮਿਲਿਆ। ਇਹ ਵਾਕਈ ਇੱਕ ਡਿਜ਼ਰਵਿੰਗ ਕੈਂਡੀਡੇਟ ਹੈ, ਪਰ ਇਹਦਾ ਬਰਾੜ ਸਾਹਿਬ ਜਿੰਨਾ ਕੁ ਇਹਦਾ ਕੰਮ ਆਪਣੇ ਪੋਲੀਟੀਕਲ ਫੀਲਡ ਦੇ ਵਿੱਚ ਹੈਗਾ, ਆਪਣੇ ਦੇਸ਼ ਦੇ ਲਈ ਹੈਗਾ, ਉਨਾ ਹੀ ਵੱਡਾ ਇਹਦਾ ਜ਼ਿਗਰਾ ਆ। ਜਦੋਂ ਬਰਾੜ ਸਾਹਿਬ ਇਹਦੀ ਨੋਮੀਨੇਸ਼ਨ ਹੋਈ ਸੀ, ਉਦੋਂ ਹੀ ਬਰਾੜ ਸਾਹਿਬ ਇਹ ਹਸਮੁਖ ਜਿਹੇ ਸੁਭਾਅ ਦੇ ਨਾਲ ਇਹਨੇ ਬਹੁਤਾ ਜ਼ਿਆਦਾ ਇਹਦੇ ਉੱਤੇ ਕੋਈ ਰਿਐਕਸ਼ਨ ਨਹੀਂ ਸੀ ਦਿੱਤਾ। ਜਦੋਂ ਇਹ ਜਿਹੜਾ ਪੀਸ ਪ੍ਰਾਈਜ਼ ਆ ਅਨਾਉਂਸ ਹੋ ਗਿਆ ਸੀ, ਉਹਦੇ ਵਿੱਚ ਇਹਦਾ ਨਾਮ ਆ ਗਿਆ ਸੀਗਾ, ਤਾਂ ਉਦੋਂ ਵੀ ਇਹਨੇ ਬਹੁਤ ਵੱਡਾ ਦਿਲ ਦਿਖਾਉਂਦਿਆਂ ਹੋਇਆਂ ਇਹ ਕਹਿ ਦਿੱਤਾ ਸੀਗਾ ਕਿ ਇਹ ਨੋਬਲ ਪੀਸ ਪ੍ਰਾਈਜ਼ ਜੇਕਰ donald trump ਹੋਰਾਂ ਨੂੰ ਵੀ ਦਿੱਤਾ ਜਾਊਗਾ ਤਾਂ ਵੀ ਮੈਨੂੰ ਕੋਈ ਦਿੱਕਤ ਨਹੀਂ, ਅਸਲੀ ਕੈਂਡੀਡੇਟ ਉਹ ਨੇ। ਦਿਲ ਇਹਨਾਂ ਨੇ ਉਸੇ ਦਿਨ ਹੀ ਜਿੱਤ ਲਏ ਸੀਗੇ। ਹੁਣ ਇੱਕ ਵਾਰੀ ਫਿਰ ਤੋਂ ਇਹ ਚਰਚਾਵਾਂ ਦੇ ਵਿੱਚ ਇਸ ਕਰਕੇ ਆ ਗਏ ਨੇ ਕਿਉਂਕਿ ਹੁਣ ਇਹਨਾਂ ਨੇ ਸਿੱਧੇ ਤੌਰ ਤੇ ਜਿਹੜੀ ਮੰਗ ਆ ਉਹ ਨਾਰਵੇ ਦੀ ਇਸ ਨੋਬਲ ਕਮੇਟੀ ਦੇ ਅੱਗੇ ਰੱਖ ਦਿੱਤੀ ਸੀਗੀ। ਦੱਸਿਆ ਜਾ ਰਿਹਾ ਕਿ ਲਿਖਤੀ ਦੇ ਵਿੱਚ ਰਿਕੁਐਸਟ ਕੀਤੀ ਸੀਗੀ ਕਿ ਮੇਰਾ ਜਿਹੜਾ ਨੋਬਲ ਪੀਸ ਪ੍ਰਾਈਜ਼ ਹੈ ਮੈਂ ਟਰਾਂਸਫਰ ਕਰਨਾ ਚਾਹੁੰਦੀ ਹਾਂ, ਮੈਂ ਯੂ ਐਸ ਦੇ ਪ੍ਰੈਜ਼ੀਡੈਂਟ donald trump ਹੋਰਾਂ ਨੂੰ ਇਹ ਜਿਹੜਾ ਨੋਬਲ ਪੀਸ ਪ੍ਰਾਈਜ਼ ਆ ਉਹ ਆਪਣੇ ਤੌਰ ਤੇ ਦੇਣਾ ਚਾਹੁੰਦੀ ਹਾਂ, ਚਾਹੁੰਦੀ ਹਾਂ ਕਿ ਮੇਰਾ ਨਾਮ ਕੱਟ ਕੇ ਉਹਨਾਂ ਦੇ ਨਾਮ ਦੇ ਨਾਲ ਇਹ ਜਿਹੜਾ ਪੀਸ ਪ੍ਰਾਈਜ਼ ਆ ਉਹ ਐਡ ਕਰ ਦਿੱਤਾ ਜਾਵੇ। ਇਹ ਸਾਰਾ ਕੁਝ ਬਰਾੜ ਸਾਹਿਬ ਮਾਰੀਆ ਕੋਰੀਨਾ ਮਚਾਡੋ ਦੇ ਵੱਲੋਂ ਕਿਹਾ ਗਿਆ ਆ। ਬਹੁਤ ਲੰਮੇ ਸਮੇਂ ਤੋਂ ਆਪਣੇ ਦੇਸ਼ ਦੇ ਲਈ ਵੱਖ-ਵੱਖ ਹਾਲਾਤਾਂ ਦੇ ਨਾਲ ਲੜੇ ਨੇ ਮਾਰੀਆ ਕੋਰੀਨਾ ਮਚਾਡੋ। ਵੈਨੇਜ਼ੁਏਲਾ ਦੇ ਵਿੱਚ ਬਰਾੜ ਸਾਹਿਬ ਪਿਛਲੇ ਕਈ ਸਾਲਾਂ ਤੋਂ ਇੱਕ ਗੰਭੀਰ ਪੋਲੀਟੀਕਲ ਤੇ ਇਕਨੋਮਿਕ ਕ੍ਰਾਈਸਿਸ ਚੱਲ ਰਹੇ ਨੇ। ਬਹੁਤ ਮੰਦੇ ਹਾਲਾਤਾਂ ਦੇ ਵਿੱਚੋਂ ਵੈਨੇਜ਼ੁਏਲਾ ਨਿਕਲ ਰਿਹਾ ਆ। ਮਚਾਡੋ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਨਿਕਲਸ ਮਦੂਰੋ ਦੀ ਸਰਕਾਰ ਦੇ ਖਿਲਾਫ ਇੱਕ ਬਹੁਤ ਲੰਮੀ ਚੌੜੀ ਲੜਾਈ ਲੜੀ ਹੈ। ਇਹ ਹਾਲਾਂਕਿ ਕਹਿਣ ਦੀ ਗੱਲ ਨਹੀਂ ਹੈਗੀ, ਵਾਕਿਆ ਦੇ ਵਿੱਚ ਇਹਨਾਂ ਦੇ ਵੱਲੋਂ ਲੜੀ ਗਈ ਹੈ। ਉਹ ਬਹੁਤ ਲੰਮੇ ਟਾਈਮ ਤੋਂ ਬਰਾੜ ਸਾਹਿਬ ਇੱਕ ਮੰਗ ਕਰ ਰਹੇ ਸੀਗੇ ਕਿ ਡਿਕਟੇਟਰਸ਼ਿਪ ਕਿਸੇ ਵੀ ਹਾਲਤ ਦੇ ਉੱਤੇ ਐਕਸੈਪਟੇਬਲ ਨਹੀਂ ਹੈਗੀ, ਦੇਸ਼ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣੀਆਂ ਚਾਹੀਦੀਆਂ ਨੇ।
ਇਹ ਜਿਹੜੀ ਮੰਗ ਆ, ਇਹਦੇ ਕਰਕੇ ਇਹਨਾਂ ਨੂੰ ਬਹੁਤ ਕਿਸਮ ਦਾ ਜਿਹੜਾ ਸੇਕ ਆ ਉਹ ਵੀ ਝੱਲਣਾ ਪਿਆ ਹੈ। ਜਦੋਂ Nobel Peace Prize ਦੇ ਵਿੱਚ ਨੋਮੀਨੇਟ ਹੋਏ ਸੀਗੇ ਤਾਂ ਉਦੋਂ ਇਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਇਹ ਇੱਕ ਵਿਅਕਤੀ ਵਿਸ਼ੇਸ਼ ਦਾ ਸਨਮਾਨ ਨਹੀਂ ਹੈਗਾ, ਸਗੋਂ ਵੈਨੇਜ਼ੁਏਲਾ ਦੇ ਉਹਨੇ ਉਹਨਾਂ ਲੱਖਾਂ ਲੋਕਾਂ ਦੀ ਆਵਾਜ਼, ਉਹਨਾਂ ਲੱਖਾਂ ਲੋਕਾਂ ਦਾ ਸਨਮਾਨ ਆ ਜਿਹੜੇ ਹਿਊਮਨ ਰਾਈਟਸ ਦੇ ਲਈ, ਡੈਮੋਕ੍ਰੇਸੀ ਦੇ ਲਈ ਸੜਕਾਂ 'ਤੇ ਉਤਰਦੇ ਆ, ਉਹਦੇ ਨਾਲ ਧੱਕੇ ਖਾਂਦੇ ਆ, ਦਿਨ ਰਾਤ ਇੱਕ ਕਰਦੇ ਆ। ਫਿਰ ਬਰਾੜ ਸਾਹਿਬ, ਇਹਨਾਂ ਨੂੰ ਇਹ ਜਿਹੜਾ ਅਵਾਰਡ ਆ ਉਹ ਦਿੱਤਾ ਗਿਆ ਤੇ ਹੁਣ ਇਹਨਾਂ ਨੇ ਮੰਗ ਕੀਤੀ ਸੀਗੀ ਕਿ ਇਹ ਜਿਹੜਾ ਪੁਰਸਕਾਰ ਆ ਇਹਨੂੰ ਟਰਾਂਸਫਰ ਕਰ ਦਿੱਤਾ ਜਾਵੇ, ਪਰ ਇਹਦੇ ਉੱਤੇ ਸਿੱਧੇ ਤੌਰ 'ਤੇ ਜਿਹੜਾ ਮਨ੍ਹਾ ਆ ਉਹ ਕਰ ਦਿੱਤਾ ਗਿਆ ਨੌ ਨਾਰਵੇ ਦੀ ਨੋਬਲ ਇੰਸਟੀਟਿਊਟ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਜਿਹੜਾ Nobel Peace Prize ਆ ਇਹ ਟਰਾਂਸਫਰ ਨਹੀਂ ਕੀਤਾ ਜਾ ਸਕਦਾ, ਇਹ ਸ਼ੇਅਰ ਨਹੀਂ ਕੀਤਾ ਜਾ ਸਕਦਾ, ਰਿਵੋਕ ਨਹੀਂ ਕੀਤਾ ਜਾ ਸਕਦਾ। ਸੋ ਕਰ ਕਰਾ ਕੇ ਕਹਿੰਦੇ ਕਿ ਇਹ ਫੁੱਲ ਐਂਡ ਫਾਈਨਲ ਆ, ਵਨਸ ਐਂਡ ਆਲ ਟਾਈਮ। ਇਹੋ ਜਿਹੇ ਭਾਰੇ ਭਾਰੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਆ ਕਿ ਜਿਹਨੂੰ ਦਿੱਤਾ ਭਾਈ ਉਸੇ ਦਾ ਹੀ ਹੈ, ਰੱਖੇ ਨਾ ਰੱਖੇ ਉਹਦੀ ਇੱਛਾ ਆ, ਪਰ ਇਹ ਕਿਤਾਬੀ ਤੌਰ 'ਤੇ, ਲਿਖਤੀ ਤੌਰ 'ਤੇ ਉਸੇ ਦੇ ਨਾਮ 'ਤੇ ਰਹਿਣਾ ਜਿਹਨੂੰ ਇਹ ਮਿਲ ਗਿਆ।
ਜੀ। ਸੋ ਫਿਰ ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ, ਟਰੰਪ ਸਾਹਿਬ ਨੂੰ ਕਿਉਂ ਦੇਣਾ ਚਾਹੁੰਦੇ ਆ ਇਹ, ਉਹਨਾਂ ਤੋਂ ਇੰਨਾ ਕਿਉਂ ਇਨਫਲੂਐਂਸ ਹੋ ਗਏ, ਕੀ ਕਾਰਨ ਹੋ ਸਕਦਾ ਇਹਦੇ ਬਾਰੇ?
ਬਰਾੜ ਸਾਹਿਬ, ਦੇਖੋ, ਇਹਨਾਂ ਦੀ ਜਿਹੜੀ ਲੜਾਈ ਹੈ ਉਹ ਲੰਮੇ ਸਮੇਂ ਤੋਂ ਨਿਕਲਸ ਮਦੂਰੋ ਦੇ ਖਿਲਾਫ ਚੱਲ ਰਹੀ ਸੀ। ਨਿਕਲਸ ਮਦੂਰੋ ਦੀ ਡਿਕਟੇਟਰਸ਼ਿਪ ਨੂੰ ਇਹਨਾਂ ਨੇ ਜ਼ਾਹਿਰ ਕੀਤਾ ਸੀਗਾ। ਸਮੇਂ-ਸਮੇਂ ਤੇ ਇਹਨਾਂ ਨੇ ਮੰਗ ਚੱਕੀ ਸੀਗੀ ਕਿ ਇਹਦਾ ਹੱਲ ਇੰਟਰਨੈਸ਼ਨਲ ਕਮਿਊਨਿਟੀ ਨੂੰ ਕਰਨਾ ਚਾਹੀਦਾ। ਇੰਟਰਨੈਸ਼ਨਲ ਕਮਿਊਨਿਟੀ ਤੋਂ ਉਹ ਹੱਲ ਹੋਇਆ ਨਹੀਂ, ਉਹਦਾ ਹੱਲ Donald Trump ਹੋਰਾਂ ਨੇ ਕਰ ਦਿੱਤਾ। ਸੋ ਇਹਨਾਂ ਦੀ ਲੜਾਈ ਇੱਕ ਪੋਲੀਟੀਕਲ ਸਿਸਟਮ ਦੇ ਖਿਲਾਫ ਸੀਗੀ, ਇੱਕ ਪੋਲੀਟੀਕਲ ਪਾਰਟੀ ਦੇ ਸਰਬਰਾਹ ਦੇ ਖਿਲਾਫ ਸੀਗੀ। ਸੋ ਜਦੋਂ ਉਹਦਾ ਹੱਲ ਕਰ ਦਿੱਤਾ ਗਿਆ, ਸੋ ਇਹਨਾਂ ਨੂੰ ਲੱਗਿਆ ਕਿ ਜਿਹੜਾ ਇਹਨਾਂ ਦਾ ਸੰਘਰਸ਼ ਸੀਗਾ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ, ਉਹਨੂੰ ਫਲ ਪੈ ਗਿਆ, ਉਹਨੂੰ ਬੂਰ ਪੈ ਗਿਆ। ਸੋ ਉਸ ਸੰਘਰਸ਼ ਦੇ ਵਿੱਚ ਬੜੀ ਇੱਕ ਇੰਪੋਰਟੈਂਟ ਕੀ ਹੈ ਜਿਹੜੀ ਇੰਪੋਰਟੈਂਟ ਰੋਲ ਹੈ ਜਿਹੜਾ Donald Trump ਹੋਰਾਂ ਨੇ ਨਿਭਾਇਆ। ਸੋ ਉਸੇ ਦੇ ਚੱਲਦਿਆਂ ਇਹਨਾਂ ਨੇ ਕਿਹਾ ਕਿ ਇਹ ਪ੍ਰਾਈਜ਼ ਉਹਨਾਂ ਨੂੰ ਦੇ ਦਿਓ। ਇੱਕ ਕਾਰਨ ਇਹ ਵੀ ਹੈ ਕਿ Donald Trump ਹੋਰੀ ਬਹੁਤ ਜ਼ਿਆਦਾ ਇੱਛੁਕ ਹੈਗੇ ਨੇ Nobel Peace Prize ਦੇ। ਸੋ ਦੋ ਚੀਜ਼ਾਂ ਰਲ ਗਈਆਂ। ਇਸੇ ਕਰਕੇ ਬਰਾੜ ਸਾਹਿਬ, ਮਚਾਡੋ ਹੋਰਾਂ ਨੇ ਇਹ ਜਿਹੜੀ ਹੈ ਰਿਕੁਐਸਟ ਕੀਤੀ ਸੀਗੀ ਇਸ ਨੋਬਲ ਇੰਸਟੀਟਿਊਟ ਨੂੰ, ਪਰ ਇਸ ਰਿਕੁਐਸਟ ਦੇ ਉੱਤੇ ਕਾਂਟਾ ਫੇਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਵੀ ਇਸ ਅਵਾਰਡ ਨੂੰ ਜਿੱਤੇਗਾ ਉਹਦੀ ਆਪਣੀ ਮਿਹਨਤ ਹੋਏਗੀ, ਕਿਸੇ ਦੀ ਮਿਹਨਤ ਦੇ ਨਾਲ ਜਿੱਤਿਆ ਹੋਇਆ ਅਵਾਰਡ ਕਿਸੇ ਨੂੰ ਟਰਾਂਸਫਰ ਨਹੀਂ ਕੀਤਾ ਜਾ ਸਕਦਾ।